ਅੱਜ ਜਿਹੜੀ ਵਿਸ਼ੇਸ਼ ਚੈਕਿੰਗ ਕੀਤੀ ਹੈ, ਕੀ ਕੀ ਬਰਾਮਦਗੀ ਹੋਈ ਹੈ, ਕਿੰਨੇ ਕੁ?
ਆਪਣਾ ਉੱਚ ਅਫਸਰਾਂ ਬਾਲਾ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਔਰ ਉਹਨਾਂ ਦੀਆਂ ਹਦਾਇਤਾਂ ਤੇ ਆਪਣਾ ਐਸਪੀਡੀ ਸਾਹਿਬ ਦੀ ਨਿਗਰਾਨੀ 'ਚ ਅੱਜ ਜਿਹੜਾ ਕਾਸਲ ਆਪਰੇਸ਼ਨ ਚਲਾਇਆ ਗਿਆ, ਉਹਦੇ ਵਿੱਚ ਆਪਾਂ ਨੇ ਸਬ ਡਿਵੀਜ਼ਨ ਸ੍ਰੀ ਫਤਿਹਗੜ੍ਹ ਸਾਹਿਬ ਦੇ ਤਿੰਨੇ ਥਾਣੇ ਮੂਲੇਪੁਰ, ਫਤਿਹਗੜ੍ਹ ਸਾਹਿਬ ਔਰ ਸਰਹੰਦ, ਤਿੰਨਾਂ ਥਾਣਿਆਂ ਦੇ ਐਸਐਚਓ ਸਾਹਿਬਾਨ ਔਰ ਫੋਰਸ ਇਹਦੇ ਨਾਲ ਆਪਰੇਸ਼ਨ 11 ਤੋਂ 2 ਵਜੇ ਤੱਕ ਚਲਾਇਆ। ਉਹਦੇ ਅਧੀਨ ਆਪਾਂ ਤਿੰਨਾਂ ਥਾਣਿਆਂ ਦੇ ਪਿੰਡਾਂ 'ਚ ਵੱਖ-ਵੱਖ ਪੁਆਇੰਟਾਂ ਤੇ ਜਿਹੜੇ ਹੌਟਸਪੌਟ ਚੈੱਕ ਕੀਤੇ ਨੇ। ਉਹਦੇ ਤਹਿਤ ਆਪਾਂ ਨੇ ਸਰਹੰਦ ਥਾਣੇ ਦੇ ਵਿੱਚ ਇੱਕ ਐਨਡੀਪੀਐਸ ਪਰਚਾ ਦੇ ਰਹੇ ਹਾਂ, ਲੇਡੀ ਰਾਉਂਡ ਅਪ ਕੀਤੀ ਹੈ। ਉਹਦੇ ਵਿੱਚ ਸਾਨੂੰ ਕਾਪੀ ਹਸਕ ਮਿਲੀ ਹੈ, ਉਹ ਪਰਚਾ ਦੇ ਰਹੇ ਹਾਂ। ਦੋ ਸਾਡੇ ਐਕਸਾਈਜ਼ ਦੀ ਰਿਕਵਰੀ ਨੇ, ਇੱਕ ਸ਼੍ਰੀ ਫਤਿਹਗੜ੍ਹ ਸਾਹਿਬ ਔਰ ਇੱਕ ਮੂਲੇਪੁਰ। ਦੋ ਐਕਸਾਈਜ਼ ਦੇ ਪਰਚੇ ਦੇ ਰਹੇ ਹਾਂ, ਇੱਕ ਐਨਡੀਪੀਐਸ।
ਕਿਹੜੇ ਕਿਹੜੇ ਪਿੰਡ ਦੇ ਪਰਚੇ ਨੇ ਜੀ ਇਹ?
ਕਿਵੇਂ ਜੀ?
ਕਿਹੜੇ ਕਿਹੜੇ ਪਿੰਡ ਦੇ ਪਰਚੇ ਨੇ ਜਿਹੜੇ ਤੁਸੀਂ ਦੱਸਿਆ?
ਪਿੰਡ ਜਿਹੜਾ ਐਨਡੀਪੀਐਸ ਦਾ ਤਰਖਾਣ ਮਾਜਰਾ ਚ ਹੈ ਜੀ, ਤੇ ਦੋ ਐਕਸਾਈਜ਼ ਦੇ ਨੇ, ਉਹਨਾਂ ਦਾ ਬਾਅਦ 'ਚ ਤੁਹਾਨੂੰ ਐਡਰੈਸ ਭੇਜ ਦਿੰਦੇ, ਰਿਕਵਰੀ ਹੋ ਕੇ ਕਾਰਵਾਈ ਚੱਲ ਰਹੀ ਹੈ।
ਕਿੰਨੇ ਕੁ ਪਿੰਡ ਚੈੱਕ ਕੀਤੇ ਅੱਜ ਆਪਾਂ ਨੇ?
ਪਿੰਡ ਦੇ ਆਪਾਂ ਕੀ ਕਹਿੰਦੇ ਨੇ ਵੀ 9, 8-9 ਪੁਆਇੰਟ ਆਪਾਂ ਸਬ ਡਿਵੀਜ਼ਨ ਚੈੱਕ ਕਰ ਲਏ। ਉਹਦਾ ਫੋਕਸ ਸਾਡਾ ਸਰਹੰਦ ਤੇ ਫਤਿਹਗੜ੍ਹ ਸਾਹਿਬ ਦੇ ਏਰੀਏ ਤੇ ਸੀਗਾ, ਤੇ ਬਾਕੀ ਦਿਹਾਤ ਵਿੱਚ ਵੀ ਆਪਾਂ ਚੈੱਕ
ਇਹ ਜਿਹੜੀ ਔਰਤ ਫੜੀ ਹੈ, ਨਸ਼ਾ ਵੇਚਦੀ ਸੀ ਜਾਂ ਕਿੱਦਾਂ ਸਪਲਾਈ?
ਇਹ ਜੀ ਵੇਚਦੇ ਨੇ, ਹਾਂਜੀ, ਵੇਚਦੇ ਨੇ। ਤੇ ਉਹ ਸੀਕ੍ਰੇਟ ਤੌਰ ਤੇ ਆਪਾਂ ਨੂੰ ਇਨਫੋਰਮੇਸ਼ਨ ਵੀ ਸੀਗੀ। ਉਹ ਵੱਖ-ਵੱਖ ਛੋਟੇ-ਛੋਟੇ ਗਾਹਕਾਂ ਦੇ ਨਾਲ ਇਹਨਾਂ ਦਾ ਟਾਈ ਅਪ ਹੁੰਦਾ, ਤੇ ਇਸ ਕਰਕੇ ਉਹਨਾਂ ਨੂੰ
ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਲੇਡੀ ਤੇ?
ਇਹ ਵੈਰੀਫਾਈ ਕਰਦੇ ਆ, ਉਹਨਾਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕਰਦੇ ਆ। ਏਰੀਆ ਤੇ ਥੋੜਾ ਜਿਹਾ ਬਦਨਾਮ ਹੀ ਹੈ, ਬਟ ਸਖਤੀ ਪੂਰੀ ਹੈ ਤੇ ਹੁਣ ਕੰਮ ਪ੍ਰੋਪਰ 100% ਬੰਦ ਕੀਤਾ ਜਾਏਗਾ।